ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਸਵੰਤ ਗੋਗੀਆ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਆਪ ਜੀ ਨਾਲ ਇੱਕ ਅੱਜ ਵੀਡੀਓ ਸਾਂਝੀ ਕਰਾਂਗੇ। ਜਿਹੜੀ ਤੁਸੀਂ ਆਹ ਦੇਖ ਰਹੇ ਹੋ, ਕਣਕਾਂ ਜਿੱਦਾਂ ਸੁਨਹਿਰੀ ਰੰਗ ਫੜਿਆ ਹੋਇਆ ਹੈ, ਇਹਨਾਂ ਕਣਕ ਦੇ ਸਿੱਟਿਆਂ ਤੋਂ ਅਸੀਂ ਆਪਣੇ ਘਰ ਦੀ ਸਜਾਵਟ ਬਿਨਾਂ ਕਿਸੇ ਖਰਚੇ ਤੋਂ ਕਰ ਸਕਦੇ ਹਾਂ। ਸੋ ਆਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ, ਜਿਨ੍ਹਾਂ ਨੂੰ ਅਸੀਂ ਗੁਲਦਸਤੇ ਵੀ ਕਹਿ ਸਕਦੇ ਹਾਂ। ਇਹ ਆਪਾਂ ਘਰ ਦੀਆਂ ਦੀਵਾਰਾਂ ਦੇ ਨਾਲ ਲਾ ਕੇ ਆਪਣੇ ਘਰ ਨੂੰ ਡੈਕੋਰੇਟ ਕਰ ਸਕਦੇ ਹਾਂ, ਸਜਾਵਟ ਕਰ ਸਕਦੇ ਹਾਂ। ਇਹਨਾਂ ਦੀ ਖਾਸੀਅਤ ਇੱਕ ਇਹ ਹੈ ਜੀ, 1 ਸਾਲ ਤੱਕ ਇਹ ਜਿਹੜਾ ਇਹ ਕਣਕ ਦਾ ਸਿੱਟਾ ਇਹ ਖਰਾਬ ਨਹੀਂ ਹੁੰਦਾ ਜੀ। ਇਹ ਨਾ ਹੀ ਰੰਗ ਖਰਾਬ ਹੁੰਦਾ ਹੈ ਤੇ ਨਾ ਹੀ ਇਹਦੇ ਵਿੱਚੋਂ ਕੋਈ ਦਾਣਾ ਕਿਰਦਾ। 1 ਸਾਲ ਤੱਕ ਇਹ ਇੱਦਾਂ ਹੀ ਰਹੇਗਾ। ਬਾਕੀ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਹੈ। ਸੋ ਇਹ ਤੁਸੀਂ ਦੇਖੇ ਆ, ਦੋ ਤਿੰਨ ਇਹ ਗੁਲਦਸਤੇ ਅਸੀਂ ਬਣਾਏ ਹੋਏ ਆ। ਸਾਡੇ ਪ੍ਰਧਾਨ ਜੀ ਹਰਪਿੰਦਰ ਸਿੰਘ ਸੰਧੂ ਸਾਹਿਬ ਤੇ ਸਾਡੇ ਨਾਲ ਡਾਕਟਰ ਕਾਰਜ ਸਿੰਘ ਜੀ ਗਿੱਲ ਸਾਹਿਬ, ਉਹ ਵੀ ਮੌਜੂਦ ਨੇ। ਤੇ ਹੋਰ ਵੀ ਤੁਸੀਂ ਇਹਨੂੰ ਆਪਣੇ ਢੰਗ ਨਾਲ ਵੀ ਜਦੋਂ ਜਿਵੇਂ ਜਿਵੇਂ ਤੁਸੀਂ ਇਹਨੂੰ ਬਣਾਓਗੇ, ਉਸ ਤਰ੍ਹਾਂ ਉਸ ਤਰ੍ਹਾਂ ਹੀ ਇਹ ਜ਼ਿਆਦਾ ਸੋਹਣਾ ਲੱਗਦਾ ਰਹੇਗਾ ਤੇ ਇਸ ਨੂੰ ਤੁਸੀਂ ਆਪਣੇ ਢੰਗ ਨਾਲ ਵੀ ਸ਼ੇਪ ਦੇ ਸਕਦੇ ਹੋ। ਜਿਹੜਾ ਅਸੀਂ ਸਮਾਨ ਵਰਤਿਆ ਹੈ, ਇਹ ਬਿਲਕੁਲ ਘਰੇਲੂ ਸਮਾਨ ਹੈ। ਆਹ ਜਿਹੜਾ ਅਸੀਂ ਅੱਜ ਵਰਤਿਆ ਹੈ, ਇਸ ਦੇ ਵਿੱਚ ਇਹ ਜਿਹੜਾ ਝਾੜੂ ਹੁੰਦਾ ਹੈ ਆਪਣੇ ਘਰ ਦੇ ਵਿੱਚ, ਜਦੋਂ ਆਪਾਂ ਝਾੜੂ ਟੁੱਟ ਜਾਂਦਾ ਹੈ, ਉਹਦਾ ਥੱਲੜਾ ਜਿਹੜਾ ਹਿੱਸਾ ਹੁੰਦਾ ਹੈ, ਉਹ ਬੇਕਾਰ ਆਪਾਂ ਕਰਕੇ ਸੁੱਟ ਦਿੰਦੇ ਹਾਂ, ਉਹਨੂੰ ਆਪਾਂ ਵਰਤ ਸਕਦੇ ਹਾਂ। ਜਾਂ ਆਪਾਂ ਛੋਟੀਆਂ ਪਾਈਪਾਂ ਆਪਣੇ ਘਰ ਦੇ ਵਿੱਚ ਹੁੰਦੀਆਂ ਨੇ, ਉਹ ਲੈ ਕੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਢੱਕਣ ਮਿਲ ਜਾਂਦੇ ਨੇ, ਉਹਨਾਂ ਨੂੰ ਕਵਰ ਕਰਕੇ ਵੀ ਇਹ ਚੀਜ਼ਾਂ ਦੇ ਵਿੱਚ ਵਰਤਿਆ ਜਾ ਸਕਦਾ ਹੈ। ਸੋ ਇਹ ਤੁਹਾਡੇ ਘਰ ਦੀ ਸਜਾਵਟ ਲਈ ਬਹੁਤ ਵਧੀਆ ਤਰੀਕਾ ਹੈ ਤੇ ਬਿਨਾਂ ਪੈਸੇ ਤੋਂ ਆਪਾਂ ਇਹਨੂੰ ਵਰਤ ਸਕਦੇ ਹਾਂ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਇਹਨੂੰ ਕਿੱਦਾਂ ਬਣਾ ਸਕਦੇ ਹਾਂ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਦੀ ਜਿਹੜੀ ਬਣਤਰ, ਉਹਨੂੰ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ। ਹਾਂਜੀ, ਸਾਡੇ ਨਾਲ ਹਰਪਿੰਦਰ ਸਿੰਘ ਸੰਧੂ ਸਾਹਿਬ ਮੌਜੂਦ ਨੇ। ਹਾਂਜੀ ਪ੍ਰਧਾਨ ਜੀ, ਇਹ
ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਵੀਰਾਂ ਨੂੰ ਜੀ ਆਇਆਂ ਨੂੰ। ਤੇ ਸਭ ਤੋਂ ਪਹਿਲਾਂ ਜੀ ਤੁਸੀਂ ਇੱਕ ਪੈਪ ਆਪਣੇ ਘਰਾਂ 'ਚ ਆਮ ਮਿਲ ਜਾਂਦੇ ਆ ਜੀ।
ਇਹ ਛੋਟਾ ਛੋਟਾ ਜਾਂ ਵੱਡਾ ਪੈਪ ਵੀ ਲੈ ਸਕਦੇ?
ਵੱਡਾ ਪੈਪ ਲੈ ਸਕਦੇ ਹੋ। ਤੇ ਇੱਕ ਇਹਦਾ ਕਵਰ ਮਿਲ ਜਾਂਦਾ ਜੀ ਸਾਗ ਤੋਂ, ਇਹਨੂੰ ਤੇ ਇਹਨੂੰ ਏਦਾਂ ਬੰਦ ਕਰ ਲਓ ਨੀਚਿਓਂ ਕਿ ਸਿੱਟੇ ਜਾਂ ਉਹ ਬਾਹਰ ਨਾ ਨਿਕਲੇ। ਤੇ ਬਾਅਦ 'ਚ ਤੁਹਾਨੂੰ ਦਿਖਾਈ ਸੀ ਕਿ ਕਣਕ ਏਦਾਂ ਲੈ ਕੇ ਤੇ ਉਹਦੇ ਅਸੀਂ ਛੋਟੇ ਕਰਕੇ ਟੋਟੇ ਜੀ ਬਾਅਦ ਵਿੱਚ। ਤੇ ਕੋਈ ਏਦਾਂ ਦੀ ਟੇਪ ਜਾਂ ਸੈਲੋ ਟੇਪ ਹੁੰਦੀ ਹੈ, ਉਹਨੂੰ ਏਦਾਂ ਬੰਦ ਮਾਰ ਲਵੋ।
ਇਹ ਖੁੱਲ੍ਹੇ ਵੀ ਪਾਏ ਜਾ ਸਕਦੇ?
ਹਾਂ, ਖੁੱਲ੍ਹੇ ਪਾਏ ਜਾ ਸਕਦੇ ਜੀ, ਪਰ ਇਹ ਥੋੜ੍ਹਾ ਜਿਹਾ ਸਜਾਵਟ ਦੇਣ ਵਾਸਤੇ ਇਹਨੂੰ ਬੰਦ ਮਾਰ ਲਿਆ ਜੀ। ਤੇ ਇਹਨੂੰ ਬੜੇ ਆਰਾਮ ਨਾਲ, ਇਹ ਪਾਉਣ ਤੋਂ ਪਹਿਲਾਂ ਜੇ ਤੁਸੀਂ ਰੰਗ ਕਰ ਲਵੋ ਤੇ ਹੋਰ ਚੰਗਾ ਹੋਏਗਾ ਜੀ। ਇਹਨੂੰ ਆਪਣੇ ਮਨਪਸੰਦ ਦਾ ਰੰਗ, ਹਰਿਆ, ਨੀਲਾ, ਕਾਲਾ, ਜਿਹੜਾ ਮਰਜ਼ੀ ਕਰ ਸਕਦੇ ਹੋ। ਤੇ ਰੰਗ ਕਰਨ ਦੇ ਨਾਲ ਬਾਅਦ 'ਚ ਇਹਨੂੰ ਤੁਸੀਂ ਆਸਤੇ ਆਸਤੇ ਤੇ ਕੋਸ਼ਿਸ਼ ਕਰਿਓ ਕਿ ਜਿਹੜੀ ਕਣਕ ਅਜੇ 2-4 ਦਿਨ ਲੈਂਦੀ ਹੈ, ਜਿਹਦੇ ਸਿੱਟੇ ਅਜੇ ਥੋੜ੍ਹੇ ਅੱਲੇ ਜਿਹਨੂੰ ਕਹਿ ਦਿੰਦੇ ਪੰਜਾਬੀ 'ਚ, ਉਹ ਹੋਣਗੇ ਤੇ ਉਹ ਵਿੱਚੋਂ ਦਾਣੇ ਖਿਲਰਨਗੇ ਨਹੀਂ ਜੀ। ਤੇ ਜ਼ਿਆਦਾ ਪੱਕੀ ਨਹੀਂ ਲਾਣੀ, ਜ਼ਿਆਦਾ ਪੱਕੀ ਦੇ ਦਾਣੇ ਕਿਰ ਸਕਦੇ ਆ ਜੀ। ਤੇ ਬੜੇ ਆਰਾਮ ਨਾਲ ਇਹਨਾਂ ਨੂੰ ਤੁਸੀਂ ਹੌਲੀ ਹੌਲੀ ਇਹਦੇ ਵਿੱਚ ਪਾ ਲਵੋ।
ਅੱਛਾ, ਇੱਕ ਪ੍ਰਧਾਨ ਜੀ, ਇਹਦੇ ਵਿੱਚ ਜਿਹੜੀ ਤੁਸੀਂ ਚੀਜ਼ ਦੱਸੀ ਹੈ, ਇਹ ਕਿਤੇ ਬਾਂਸ ਦੀ ਵੀ ਲਈ ਜਾ ਸਕਦੀ, ਬਾਂਸ ਦੀ ਜਿਹੜੀ?
ਬਿਲਕੁਲ ਜੀ, ਬਿਲਕੁਲ ਜੀ।
ਉਹਦੇ ਨਾਲ ਜ਼ਿਆਦਾ ਸਜਾਵਟ ਬਣ ਸਕਦੀ?
ਬਾਂਸ ਨੂੰ ਵੀ ਰੰਗ ਕਰ ਲਵੋ।
ਅੱਛਾ ਜੀ।
ਬੰਦ ਕਰ ਲਵੋ।
ਹਾਂਜੀ।
ਤੇ ਆਰਾਮ ਨਾਲ ਇਹਨੂੰ ਸਿੱਟੇ ਪਾਉਣਾ।
ਹਾਂਜੀ, ਆਹ ਵੇਖੋ ਦੋਸਤੋ, ਬੜੇ ਛੇਤੀ ਤੇ ਬਹੁਤ ਹੀ ਵਧੀਆ ਇੱਕ ਗੁਲਦਸਤਾ ਜਿਹੜਾ ਇਹ ਤਿਆਰ ਹੋ ਚੁੱਕਾ ਹੈ। ਇਸ ਦੇ ਵਿੱਚ ਤੁਸੀਂ
ਮੈਂ ਨਾਲ ਗੋਗਿਆ ਸਾਹਿਬ ਹੋਰ ਇੱਕ ਜਾਣਕਾਰੀ 'ਚ ਵਾਧਾ ਕਰ ਦੇਵਾਂ ਕਿ ਜਦੋਂ ਤੁਸੀਂ ਲਾਉਣਾ ਦੀਵਾਰ ਨਾਲ, ਦੋ ਡਰਿਲ ਨਾਲ ਸਕਰੂ ਮਾਰ ਲੈਣਾ ਜੀ। ਤੇ ਨਿੱਕਾ ਕੁੱਤਾ ਕਲੰਪ ਲੈ ਲੈਣਾ ਹੈ। ਤੇ ਦੁਬਾਰੇ ਲਾਓ, ਬਹੁਤ ਹੀ ਸਜਾਵਟੀ ਗੁਲਦਸਤਾ ਬਣੇਗਾ ਜੀ। ਤੇ ਸਾਡੀ ਕੋਸ਼ਿਸ਼ ਸੀ ਕਿ ਅੱਜ ਅਸੀਂ ਦੋਸਤਾਂ ਨਾਲ ਇੱਕ ਸਾਂਝ ਪਾਈਏ।
ਅੱਛਾ ਪ੍ਰਧਾਨ ਜੀ, ਇਹ ਤਾਂ ਇਹ ਜਿਹੜੇ ਆਪਾਂ ਤੁਸੀਂ ਬੰਨ੍ਹੇ ਹੋਏ ਸੀਗੇ, ਉਹ ਪਾਏ ਆ, ਜਿਹੜੇ ਖੁੱਲ੍ਹੇ ਜਿਵੇਂ ਗੁਲਦਸਤਾ ਜਿਹੜਾ ਬਣਾਉਣਾ ਹੋਵੇ।
ਖੁੱਲ੍ਹਾ ਵੀ ਆ ਡਾਕਟਰ ਸਾਹਿਬ, ਖੁੱਲ੍ਹੇ। ਦੇਖੋ।
ਹਾਂਜੀ।
ਡਾਕਟਰ ਸਾਹਿਬ ਕਰ ਰਹੇ ਨੇ, ਏਦਾਂ ਇਕੱਠੇ ਕਰਕੇ, ਪਹਿਲੀ ਵਾਰ ਪੈਪ ਦਿਖਾਇਆ ਜੀ।
ਹਾਂਜੀ।
ਅਲੱਗ ਅਲੱਗ ਕਰਕੇ।
ਆਹ ਵੇਖੋ ਦੋਸਤੋ, ਇਹ ਜਿਹੜੇ ਖੁੱਲ੍ਹੇ ਗੁਲਦਸਤੇ ਵੀ। ਹਾਂਜੀ।
ਕਰਕੇ
ਇਹ ਕੱਲਾ ਕੱਲਾ ਤੀਲਾ। ਇਹ ਵੀ ਬਹੁਤ ਸੋਹਣਾ ਇੱਕ ਰੂਪ ਇਹਨੂੰ ਦਿੱਤਾ ਗਿਆ, ਬਹੁਤ ਸੋਹਣਾ ਲੱਗਦਾ ਹੈ। ਇਹ ਇੱਕ ਹੋਰ, ਉਹਨੂੰ ਵੀ ਆਪਾਂ ਦੀਵਾਰ ਦੇ ਨਾਲ ਹੈਂਗਿੰਗ ਕਰ ਸਕਦੇ ਹਾਂ, ਦੀਵਾਰ ਨਾਲ ਲਗਾ ਸਕਦੇ ਹਾਂ। ਸੋ ਦੋਸਤੋ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਤੁਹਾਡੇ ਘਰ ਨੂੰ ਹੋਰ ਵੀ ਰੁਸ਼ਨਾ ਦਿੰਦੀਆਂ, ਕਿਉਂਕਿ ਇਹ ਕੁਦਰਤੀ ਹੈ ਤੇ ਕੁਦਰਤ ਨਾਲ ਜਦੋਂ ਆਪਾਂ ਘਰ ਦੇ ਵਿੱਚ ਇਹੋ ਜਿਹੀਆਂ ਕੁਦਰਤੀ ਚੀਜ਼ਾਂ ਰੱਖਦੇ ਹਾਂ ਤੇ ਸਾਨੂੰ ਵੀ ਕਿਤੇ ਨਾ ਕਿਤੇ ਆਪਣੀ ਹੋਂਦ ਦਾ ਅਹਿਸਾਸ ਹੁੰਦਾ ਹੈ। ਕੁਦਰਤ ਨਾਲ ਪਿਆਰ, ਜਿਹੜੇ ਆਪਣੇ ਘਰ ਦੇ ਵਿੱਚ ਮਹਿਮਾਨ ਆਉਂਦੇ ਆ, ਉਹ ਵੀ ਦੇਖ ਕੇ ਇਹ ਬਹੁਤ ਖੁਸ਼ ਹੋਣਗੇ। ਇਹ ਤੁਸੀਂ ਜ਼ਰੂਰ ਕਰਿਓ, ਕਿਉਂਕਿ ਇਹਦੇ ਵਿੱਚ ਕੋਈ ਲਾਗਤ ਵਾਲੀ ਗੱਲ ਨਹੀਂ ਹੈਗੀ ਗੀ, ਬਹੁਤ ਘੱਟ ਖਰਚੇ, ਇਹ ਬਿਲਕੁਲ ਖਰਚਾ ਹੈ ਹੀ ਨਹੀਂ ਕਹਿ ਸਕਦੇ ਹਾਂ ਕਿ ਤੁਸੀਂ ਇਸ ਚੀਜ਼ ਨੂੰ ਬਣਾ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ।